ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਡਿਜੀਟਲ ਪ੍ਰਿੰਟ ਦੇ ਵਿੱਚ ਕੁਝ ਸ਼ਰਟ ਪੀਸ ਰਹਿਣਗੇ ਤੇ ਕੈਮਰਿਕ AK TEX ਦੇ ਜਿਹੜੇ ਰਹਿਣਗੇ ਪੀਸ, ਜਿਨ੍ਹਾਂ ਦੀ ਪ੍ਰਾਈਸ ਰਹੂਗੀ ਸਿਰਫ ਨੱਬੇ ਰੁਪਏ ਪਰ ਮੀਟਰ ਦੇ ਨਾਲ। ਤੇ ਕੁਝ ਅਸੀਂ ਡਿਜੀਟਲ ਪ੍ਰਿੰਟ ਦੇ ਵਿੱਚ ਤੁਹਾਨੂੰ ਸ਼ਰਟਾਂ ਦਿਖਾਵਾਂਗੇ RASIYA ਬ੍ਰਾਂਡ ਦੀਆਂ, ਠੀਕ ਹੈ ਜੀ। ਕੈਮਰਿਕ ਦੀਆਂ ਪਿਓਰ ਕਾਟਨ ਦੀਆਂ ਸ਼ਰਟਾਂ ਰਹਿਣਗੀਆਂ। ਇਹ ਵਾਲੀ ਚੈੱਕ ਕਰੋ ਜੀ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਨੀਚੇ ਦੇਖੋ ਜੀ, ਘੇਰੇ ਤੇ ਪੂਰਾ ਥ੍ਰੈਡ ਵਰਕ ਆਉਣ ਵਾਲਾ। ਦੇਖੋ ਜੀ, ਪੂਰਾ ਘੇਰੇ ਤੇ ਥ੍ਰੈਡ ਵਰਕ ਆਊਗਾ। ਬੜਾ ਸੋਬਰ ਜਿਹਾ ਪੀਸ ਰਹਿਣ ਵਾਲਾ ਜੀ, ਸਰਦਾਰੀ ਸ਼ਰਟ ਰਹਿਣ ਵਾਲੀ ਹੈ। ਪਰ ਇਹਦੇ ਥੋੜਾ ਜਿਹਾ ਇੱਥੇ ਕੱਟ ਆਉਂਦਾ ਜੋ ਅਸੀਂ ਤੁਹਾਨੂੰ ਲੈਸ ਦੇ ਵਿੱਚ ਦਵਾਂਗੇ, ਪਰ ਜਦੋਂ ਆਪਾਂ ਪਲੇਟਸ ਪਾਉਂਦੇ ਨਾ, ਆਪਣੀਆਂ ਪਲੇਟਾਂ ਪੈਂਦੀਆਂ, ਉਹਦੇ ਵਿੱਚ ਇਹ ਐਡਜਸਟ ਹੋ ਜਾਣਾ ਇਹ ਵਾਲਾ ਕੱਟ, ਠੀਕ ਹੈ ਜੀ। ਜਦੋਂ ਆਪਾਂ ਪਲੇਟਸ ਪਾਉਣੇ, ਉਹਦੇ 'ਚ ਐਡਜਸਟ ਹੋ ਜਾਣਾ ਜੀ ਇਹ ਵਾਲਾ ਕੱਟ। ਇਹ ਵਾਲਾ ਜਿਹੜਾ ਬੈਕ ਹੈ, ਇਹ ਬੈਕ ਤੇ ਆਉਣ ਵਾਲਾ ਜੀ ਡਿਜ਼ਾਈਨ ਹੈ। ਇਹ ਸ਼ਰਟ ਦੀ ਬੈਕ ਤੇ ਆਊਗਾ ਜੀ ਘੇਰਾ। RASIYA ਬ੍ਰਾਂਡ ਦੀ ਸ਼ਰਟ ਰਹਿਣ ਵਾਲੀ ਹੈ। ਇੱਕ ਸਾਈਡ ਤੇ ਕੱਟ ਜੀ ਛੋਟੇ ਛੋਟੇ, ਪਰ ਇਸ ਸਾਈਡ ਤੇ ਕੱਟ ਨਿਕਲ ਜਾਣੇ ਆ ਜੀ ਆਰਾਮ ਦੇ ਨਾਲ। ਤੇ ਇਹ ਵਾਲੀ ਇਹਦੀਆਂ ਬਾਜ਼ੂ ਆਉਣੀ ਆ ਜੀ ਸਾਈਡ ਤੇ, ਠੀਕ ਹੈ ਜੀ। RASIYA ਬ੍ਰਾਂਡ ਦੀ ਸ਼ਰਟ ਰਹਿਣ ਵਾਲੀ ਹੈ। ਅਸੀਂ ਪੰਜ ਸੌ ਰੁਪਏ ਦੀ ਸ਼ਰਟ ਸੇਲ ਕੀਤੀ ਹੈ ਜੀ, ਇਹ ਤੁਹਾਨੂੰ ਦਵਾਂਗੇ ਸਿਰਫ ਚਾਰ ਸੌ ਦੇ ਵਿੱਚ, ਠੀਕ ਹੈ ਜੀ। ਚਾਰ ਸੌ ਦੇ ਵਿੱਚ ਸ਼ਰਟ ਮਿਲਣ ਵਾਲੀ ਹੈ, ਬਿਲਕੁਲ ਪਿਓਰ RASIYA ਬ੍ਰਾਂਡ ਦੀ ਸ਼ਰਟ ਰਹਿਣ ਵਾਲੀ ਹੈ, ਕਾਟਨ ਲਾਨ ਦੀ, ਠੀਕ ਹੈ ਜੀ। ਇਹ ਵਾਲੀਆਂ ਬਾਜ਼ੂ ਆਉਣ ਵਾਲੀਆਂ ਜੀ ਸਾਈਡ ਤੇ, ਕਾਟਨ ਲਾਨ ਦੀ RASIYA ਬ੍ਰਾਂਡ ਦੀ ਸ਼ਰਟ ਰਹੂਗੀ ਜੀ, ਠੀਕ ਹੈ ਜੀ। ਅਗਲੀ ਸ਼ਰਟ ਚੈੱਕ ਕਰੋ, ਇਹ ਵੀ ਪਿਓਰ ਕੈਮਰਿਕ ਦੀ ਸ਼ਰਟ ਰਹਿਣ ਦੀ ਹੈ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ। ਇਹ ਵਾਲਾ ਘੇਰੇ ਤੇ ਆਉਣਾ ਜੀ, ਬਾਜ਼ੂ ਤੇ ਆਉਣਾ, ਸਾਈਡ ਤੇ ਫਲਾਵਰ ਜਿਹੜੇ ਬਾਜ਼ੂ ਤੇ ਆਉਣੇ। ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਇਹ ਵਾਲੀ ਬਿਲਕੁਲ ਪਿਓਰ ਕਾਟਨ ਲਾਨ ਦੀ ਸ਼ਰਟ ਮਿਲਣ ਵਾਲੀ ਹੈ। ਇਹ ਵਾਲਾ ਜਿਹੜਾ ਫਲਾਵਰ ਹੈ ਜੀ, ਬੈਕ ਤੇ ਆਊਗਾ ਜੀ, ਠੀਕ ਹੈ ਜੀ। ਇਹ ਵਾਲਾ ਜਿਹੜਾ ਫਲਾਵਰ ਹੈ, ਬੈਕ ਤੇ ਆਊਗਾ, ਚੈੱਕ ਕਰ ਸਕਦੇ ਹੋ। ਸਿਰਫ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਇਹ ਵਾਲੀ ਸ਼ਰਟ ਮਿਲਣ ਵਾਲੀ ਹੈ ਡਿਜੀਟਲ ਪ੍ਰਿੰਟ ਦੇ ਵਿੱਚ। ਚੈੱਕ ਕਰੀ ਚਲੋ ਜੀ, ਬੜੀਆਂ ਪਿਆਰੀਆਂ ਜਿਹੀਆਂ ਸ਼ਰਟਾਂ ਰਹਿਣਗੀਆਂ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਕਾਟਨ ਲਾਨ ਦੀ ਸ਼ਰਟ ਰਹਿਣ ਰਹਿਣ ਵਾਲੀ ਹੈ ਜੀ। ਚੈੱਕ ਕਰੋ, RASIYA ਬ੍ਰਾਂਡ ਦੀ ਰਹੂਗੀ ਕਾਟਨ ਲਾਨ ਦੀ ਸ਼ਰਟ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ, ਨੀਚੇ ਘੇਰੇ ਤੇ ਬੜਾ ਸੋਹਣਾ ਜਿਹਾ ਵਰਕ ਹੈ ਤੇ ਇਹਦਾ ਬਾਰਡਰ ਬਣਿਆ ਹੋਇਆ। ਦੇਖੋ, ਨੀਚੇ ਘੇਰੇ ਤੇ ਬਾਰਡਰ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ ਸ਼ਰਟ ਦੇ। ਆਫ ਵਾਈਟ ਦੇ ਵਿੱਚ ਸ਼ਰਟ ਰਹਿਣ ਵਾਲੀ ਆ, ਉੱਪਰ ਵੀ ਨੈਕ ਕੋਲ ਵਰਕ ਆਉਣ ਵਾਲਾ ਜੀ। ਦੇਖੋ, ਉੱਪਰ ਨੈਕ ਉੱਪਰ ਵੀ ਵਰਕ ਆਉਣ ਵਾਲਾ। ਪ੍ਰਾਈਸ ਰਹੂਗਾ ਇਹਦਾ ਪੰਜ ਸੌ ਰੁਪਏ। ਬਿਲਕੁਲ ਸੌਫਟ ਕਾਟਨ ਲਾਨ ਦੀ ਸ਼ਰਟ ਰਹੂਗੀ RASIYA ਬ੍ਰਾਂਡ ਦੀ, ਠੀਕ ਹੈ ਜੀ। ਇਹ ਵਾਲੀ ਆਉਣਗੀਆਂ ਬਾਜ਼ੂ, ਬਾਜ਼ੂ ਤੇ ਇਹ ਵਾਲਾ ਬਾਰਡਰ ਆਉਣ ਵਾਲਾ ਜੀ, ਇਹ ਵਾਲਾ ਬਾਰਡਰ ਬਾਜ਼ੂ ਤੇ ਆਊਗਾ ਜੀ, ਠੀਕ ਹੈ ਜੀ। ਬੈਕ ਤੇ ਵੀ ਐਦਾਂ ਨੀਚੇ ਬਾਰਡਰ ਆਊਗਾ ਜੀ, ਬਿਲਕੁਲ ਸੌਫਟ, ਠੀਕ ਹੈ ਜੀ, ਕਾਟਨ ਲਾਨ, ਠੀਕ ਹੈ, ਜਿਹਨੂੰ ਅਸੀਂ ਬਟਰ ਕਾਟਨ ਵੀ ਕਹਿ ਦਿੰਦੇ ਆ, ਉਹ ਵਾਲੀ ਸ਼ਰਟ ਰਹਿਣ ਵਾਲੀ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ। ਚੈੱਕ ਕਰੋ ਜੀ, ਬੜੀ ਪਿਆਰੀ ਜੀ ਸ਼ਰਟ ਰਹੂਗੀ। ਸਾਢੇ ਤਿੰਨ ਸੌ ਤੋਂ ਇਹ ਸ਼ਰਟ ਪੈਣ ਵਾਲੀ ਹੈ। ਨੀਚੇ ਦੇਖੋ ਬਾਰਡਰ ਬੜਾ ਪਿਆਰਾ ਜਿਹਾ ਬਣਿਆ ਹੋਇਆ। ਠੀਕ ਹੈ ਜੀ, ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ। ਸਾਢੇ ਤਿੰਨ ਸੌ ਦੇ ਤੁਹਾਨੂੰ ਇਹ ਵਾਲੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੈਣ ਵਾਲੀ ਹੈ ਜੀ। ਚੈੱਕ ਕਰੀ ਚਲੋ, ਬਿਲਕੁਲ ਸੌਫਟ ਕਾਟਨ ਸਟੱਫ ਰਹੂਗਾ ਜੀ। ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਬਿਲਕੁਲ RASIYA ਬ੍ਰਾਂਡ ਦੀ ਕਾਟਨ ਦੀ ਸ਼ਰਟ ਰਹੂਗੀ, ਕਾਟਨ ਲਾਨ ਦੀ, RASIYA ਬ੍ਰਾਂਡ ਦੀ, ਪਰ ਇਹਦੇ ਵਿੱਚ ਵੀ ਡਿਫੈਕਟ ਆਉਣ ਵਾਲਾ ਦੇਖ ਸਕਦੇ ਹੋ ਜੀ। ਇਹ ਸ਼ਰਟ ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਘਰੇ ਸਟਿਚਿੰਗ ਕਰਦੀਆਂ, ਉਹ ਇਹਦੀ ਕਿਸੇ ਵੀ ਤਰ੍ਹਾਂ ਦੀ ਐਡਜਸਟਮੈਂਟ ਕਰ ਸਕਦੀਆਂ ਇਹ ਵਾਲੀ ਸ਼ਰਟ ਦੀ। ਐਦਾਂ ਇਹਦੇ ਵਿੱਚ ਡਿਫੈਕਟ ਹੈ, ਥੋੜਾ ਜਿਹਾ ਕੱਟ ਲੱਗੇ ਹੋਏ ਆ, ਪਰ ਅਸੀਂ ਤੁਹਾਨੂੰ ਦਵਾਂਗੇ ਸਿਰਫ ਡੇਢ ਸੌ ਦੇ ਵਿੱਚ। ਡੇਢ ਸੌ ਦੇ ਵਿੱਚ ਤੁਹਾਨੂੰ ਇਹ ਵਾਲੀ ਅਸੀਂ ਸ਼ਰਟ ਦੇਣ ਵਾਲੇ ਆ ਕਾਟਨ ਲਾਨ ਦੀ ਜੀ। ਠੀਕ ਹੈ ਜੀ, ਕਾਟਨ ਲਾਨ RASIYA ਬ੍ਰਾਂਡ ਦੀ ਰਹੂਗੀ ਜੀ, ਬਿਲਕੁਲ ਸੌਫਟ ਕਾਟਨ ਸਟੱਫ ਰਹੂਗਾ ਜੀ। ਠੀਕ ਹੈ ਜੀ, ਇਹ ਵਾਲੀ ਇਹਦੀ ਆਊਗੀ ਬੈਕ, ਇਹ ਵਾਲੀ ਆਊਗੀ ਇਹਦੀ ਬੈਕ। ਸਿਰਫ ਤੁਹਾਨੂੰ ਦਵਾਂਗੇ ਡੇਢ ਸੌ ਦੇ ਵਿੱਚ ਇਹ ਵਾਲੀ ਸ਼ਰਟ। ਅਗਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ। ਚੈੱਕ ਕਰੋ, ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਇਹਦਾ। ਠੀਕ ਹੈ ਜੀ, ਇਹ ਵਾਲੀ ਇਹਦੀ ਆਊਗੀ ਬੈਕ, ਇਹ ਵਾਲੀ ਇਹਦੀ ਬੈਕ ਆਉਣ ਵਾਲੀ ਹੈ ਜੀ। ਇਹ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਪੈਣ ਵਾਲੀ ਹੈ ਜੀ। ਸਾਢੇ ਤਿੰਨ ਸੌ ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਪਊਗੀ। ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ ਜੀ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ ਜੀ। RASIYA ਬ੍ਰਾਂਡ ਦੀ ਰਹੂਗੀ, ਸਟੈਂਪ ਲੱਗੀ ਦੇਖ ਸਕਦੇ ਹੋ ਤੁਸੀਂ, RASIYA ਦੀ ਰਹਿਣ ਵਾਲੀ ਹੈ ਜੀ ਇਹ। ਚੈੱਕ ਕਰੋ, RASIYA ਬ੍ਰਾਂਡ ਦੀ ਰਹੂਗੀ ਜੀ। ਅਗਲੀ ਸ਼ਰਟ ਦੇਖੋ ਜੀ, ਇਹ ਆਫ ਵਾਈਟ ਦੇ ਵਿੱਚ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਵੀ। ਇਹ ਵਾਲਾ ਆਊਗਾ ਸ਼ਰਟ ਦਾ ਪ੍ਰਿੰਟ। ਠੀਕ ਹੈ, ਪਰ ਇਹ ਲੈਂਥ ਬਿਲਕੁਲ ਛੋਟੀ ਲੈਂਥ ਹੈ ਜੀ। ਇਹ ਤੁਹਾਨੂੰ ਦੋ ਪੀਸ ਦੇ ਦਾਂਗੇ ਤੁਹਾਨੂੰ ਇਦਾਂ ਦੇ ਜੀ, ਜੇ ਕਿਸੇ ਨੇ ਬਾਏ ਕਰਨੀ ਹੈ ਇਦਾਂ ਦਾ ਇੱਕ ਹੋਰ ਪੀਸ ਮਿਲੂਗਾ। ਤੁਸੀਂ ਇਹਦਾ ਬੈਕ ਫਰੰਟ ਬਣਾ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਇਹ ਇਹਦੀ ਬੈਕ ਤੇ ਆ ਜਾਊਗਾ, ਇਹ ਵਾਲਾ ਇਹਦੇ ਫਰੰਟ ਤੇ ਆ ਜਾਊਗਾ। ਇਹ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਸ਼ਰਟ ਪਊਗੀ ਜੀ। ਐਦਾਂ ਦੋ ਪੀਸਾਂ ਦੇ ਵਿੱਚ ਤੁਸੀਂ ਸ਼ਰਟ ਲੈ ਸਕਦੇ ਹੋ। ਬਿਲਕੁਲ ਪਿਓਰ ਕਾਟਨ ਸਟੱਫ ਹੈ, ਬਿਲਕੁਲ ਓਰੀਜਨਲ ਵਾਲਾ ਕਾਟਨ ਸਟੱਫ ਹੈ RASIYA ਬ੍ਰਾਂਡ ਦਾ ਜੀ। ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਚੈੱਕ ਕਰੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਮਸਟਰਡ ਸ਼ੇਡ ਦੇ ਵਿੱਚ ਸ਼ਰਟ ਰਹੂਗੀ। ਬਿਲਕੁਲ ਪਿਓਰ ਕਾਟਨ ਸਟੱਫ ਹੈ। ਸਾਢੇ ਤਿੰਨ ਸੌ ਦੇ ਵਿੱਚ ਤੁਹਾਨੂੰ ਇਹ ਵਾਲੀ ਸ਼ਰਟ ਪੈਣ ਵਾਲੀ ਹੈ ਜੀ। ਸਾਢੇ ਤਿੰਨ ਸੌ ਦੇ ਵਿੱਚ ਤੁਹਾਨੂੰ ਇਹ ਵਾਲੀ ਸ਼ਰਟ ਪੈਣ ਵਾਲੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਬੈਕ ਫਰੰਟ ਸੇਮ ਆਉਣ ਵਾਲਾ ਜੀ ਇਹਨਾਂ ਦਾ।
ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਨੇਵੀ ਬਲੂ ਦੇ ਵਿੱਚ ਰਹੂਗੀ। ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਤਿੰਨ ਸੌ ਦੇ ਵਿੱਚ ਸ਼ਰਟ ਪੈਣ ਵਾਲੀ ਹੈ ਜੀ। ਤਿੰਨ ਸੌ ਦੇ ਵਿੱਚ ਸ਼ਰਟ ਪੈਣ ਵਾਲੀ ਹੈ। ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਜੀ। ਬਿਲਕੁਲ ਕਾਟਨ, ਪਿਓਰ ਕਾਟਨ ਸਟੱਫ ਦੇ ਵਿੱਚ ਮਿਲੂਗੀ ਇਹ। ਸਾਈਡ ਤੇ ਇਹਦੇ ਬਾਜ਼ੂ ਆਉਣ ਵਾਲੀਆਂ ਜੀ, ਸਾਈਡ ਤੇ ਇਹਦੀਆਂ ਬਾਜ਼ੂ ਆਉਣਗੀਆਂ। ਸਿਰਫ ਤਿੰਨ ਸੌ ਦੇ ਵਿੱਚ ਤੁਹਾਨੂੰ ਇਹ ਵਾਲੀ ਸ਼ਰਟ ਪਊਗੀ ਜੀ। ਬਲੂ ਦੇ ਕਲਰ, ਨੇਵੀ ਬਲੂ ਕਲਰ ਦੇ ਵਿੱਚ ਰਹੂਗੀ ਜੀ। ਇਹ ਵਾਲੀ ਸ਼ਰਟ ਰਹੂਗੀ ਜੀ ਗ੍ਰੇ ਕਲਰ ਦੇ ਵਿੱਚ। ਚੈੱਕ ਕਰੋ ਜੀ, ਇਹ ਗ੍ਰੇ ਦੇ ਵਿੱਚ ਪਊਗੀ। ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗੀ ਜੀ। ਬਿਲਕੁਲ ਕਾਟਨ ਸਟੱਫ ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਪੈਣ ਵਾਲੀ ਹੈ ਜੀ। ਚੈੱਕ ਕਰੋ ਜੀ, ਇਹ ਵਾਲਾ ਫਲਾਵਰ ਫਰੰਟ ਤੇ ਆਊਗਾ, ਇਹਦਾ ਜਿਹੜਾ ਫਲਾਵਰ ਆਉਣ ਵਾਲਾ ਜੀ ਇਹ ਆਊਗਾ ਬੈਕ ਤੇ। ਦੋ ਪੀਸਾਂ ਦੇ ਵਿੱਚ ਮਿਲਣ ਵਾਲੀ ਆ। ਇਹ ਬੈਕ ਤੇ ਆਊਗਾ ਜੀ। ਇਹ ਵਾਲੀਆਂ ਇਹਦੀਆਂ ਬਾਜ਼ੂ ਰਹਿਣ ਵਾਲੀਆਂ ਨਾਲ, ਠੀਕ ਹੈ ਜੀ। ਬਾਜ਼ੂ ਇਹਦੇ ਉੱਪਰ ਵੀ ਬਣੀਆਂ ਹੋਈਆਂ। ਸਿਰਫ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਸ਼ਰਟ ਪੈਣ ਵਾਲੀ। ਸਾਈਡ ਤੇ ਵੀ ਬਾਜ਼ੂ ਬਣੀਆਂ ਹੋਈਆਂ ਜੀ ਇਹਦੀਆਂ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਇਹ ਵਾਲੀ ਸ਼ਰਟ ਪੈਣ ਵਾਲੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਰਹੂਗੀ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਕੈਮਰਿਕ ਏਕੇ ਟੈਕਸ ਦੇ। ਅਸੀਂ ਤੁਹਾਡੇ ਵਾਸਤੇ ਏਕੇ ਟੈਕਸ ਦੇ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਪੀਸ। ਠੀਕ ਹੈ ਜੀ, ਪਿਓਰ ਕੈਮਰਿਕ ਸਟੱਫ ਰਹੂਗਾ, ਬਿਲਕੁਲ ਪਿਓਰ, ਕੁਛ ਵੀ ਇਹਦੇ ਵਿੱਚ ਮਿਕਸ ਸਟੱਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਹੈ। ਪ੍ਰਾਈਸ ਰਹੂਗੀ ਸਿਰਫ ਨੱਬੇ ਰੁਪਏ ਮੀਟਰ ਦੇ ਹਿਸਾਬ ਨਾਲ। ਚੈੱਕ ਕਰੋ ਜੀ, ਏਕੇ ਟੈਕਸ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਏਕੇ ਟੈਕਸ ਦੇ ਸਾਰੇ ਪੀਸ ਰਹਿਣ ਵਾਲੇ ਆ। ਇਹਦੀ ਇਹ ਜਿਹੜੀ ਕੱਟ ਆ ਸਾਢੇ ਚਾਰ ਮੀਟਰ ਤੱਕ ਰਹਿਣ ਵਾਲੀ ਹੈ ਕੱਟ ਹੈ ਜੀ। ਸਿਰਫ ਪ੍ਰਾਈਸ ਰਹੂਗਾ ਨੱਬੇ ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਇਹ ਵਾਈਟ ਦੇ ਵਿੱਚ ਰਹੂਗਾ ਜੀ, ਬੜਾ ਪਿਆਰਾ ਜਿਹਾ ਪੀਸ ਰਹੂਗਾ ਵਾਈਟ ਵਿੱਚ, ਸਾਢੇ ਚਾਰ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ। ਸਾਢੇ ਚਾਰ ਦੀ ਕੱਟ 'ਚ ਰਹੂਗਾ, ਸਿਰਫ ਨੱਬੇ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲੇ ਪੀਸ ਪੈਣ ਵਾਲੇ। ਚੈੱਕ ਕਰੀ ਚਲੋ ਜੀ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਕੱਟ ਪੀਸ ਹੈ ਜੀ। ਇਹ ਰਹੂਗਾ ਜੀ ਮਸਟਰਡ ਸ਼ੇਡ ਦੇ ਵਿੱਚ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਸਾਢੇ ਚਾਰ ਦੀ ਕੱਟ ਰਹਿਣ ਵਾਲੀ ਹੈ ਜੀ ਇਹ ਵੀ। ਠੀਕ ਹੈ ਜੀ, ਸਾਢੇ ਚਾਰ ਦੀ ਕੱਟ ਦੇ ਵਿੱਚ ਤੁਹਾਨੂੰ ਪੈਣ ਵਾਲਾ ਇਹ ਵਾਲਾ ਪੀਸ ਹੈ, ਸਿਰਫ ਨੱਬੇ ਰੁਪਏ ਪਰ ਮੀਟਰ ਦੇ ਨਾਲ। ਹਾਂਜੀ, ਇਹ ਵਾਲਾ ਚੈੱਕ ਕਰੋ ਜੀ, ਬਲੈਕ ਦੇ ਵਿੱਚ ਰਹੂਗਾ, ਇਹ ਵੀ ਸਾਢੇ ਚਾਰ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ। ਸਿਰਫ ਨੱਬੇ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲੇ ਬਿਲਕੁਲ ਪਿਓਰ ਕੈਮਰਿਕ ਦੇ ਜਿਹੜੇ ਪੀਸ ਆ ਏਕੇ ਟੈਕਸ ਬ੍ਰਾਂਡ ਦੇ ਰਹਿਣ ਵਾਲੇ, ਦੇਖ ਸਕਦੇ ਹੋ ਤੁਸੀਂ, ਏਕੇ ਟੈਕਸ ਬ੍ਰਾਂਡ ਦੇ ਰਹਿਣ ਵਾਲੇ ਆ ਜੀ। ਇਹ ਤੁਹਾਨੂੰ ਪੀਸ ਪੈਣਗੇ ਸਾਢੇ ਚਾਰ ਮੀਟਰ ਦੀ ਕੱਟ ਵਿੱਚ ਨੱਬੇ ਰੁਪਏ ਪਰ ਮੀਟਰ ਦੇ ਨਾਲ। ਇਹ ਵਾਲਾ ਚੈੱਕ ਕਰੋ, ਵਾਈਟ ਦੇ ਵਿੱਚ ਪੈਣ ਵਾਲਾ ਤੁਹਾਨੂੰ, ਬਹੁਤ ਪਿਆਰੇ ਪੀਸ ਰਹਿਣਗੇ ਜੀ ਇਹ। ਠੀਕ ਹੈ ਜੀ, ਇਹ ਵਾਲਾ ਗ੍ਰੇ ਦੇ ਵਿੱਚ ਚੈੱਕ ਕਰੋ ਜੀ, ਇਹ ਵੀ ਸਾਰੇ ਸਾਢੇ ਚਾਰ ਚਾਰ ਮੀਟਰ ਦੀ ਕੱਟ ਵਿੱਚ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਸਾਢੇ ਚਾਰ ਮੀਟਰ ਦੀ ਕੱਟ ਵਿੱਚ ਰਹਿਣਗੇ ਜੀ ਇਹ। ਪ੍ਰਾਈਸ ਸਿਰਫ ਨੱਬੇ ਰੁਪਏ ਪਰ ਮੀਟਰ ਦੇ ਵਿੱਚ। ਇਹ ਰੈੱਡ ਮਹਿਰੂਨ ਚ ਆ ਗਿਆ ਜੀ, ਰੈੱਡ ਮਹਿਰੂਨ ਆ ਗਿਆ ਜੀ, ਇਹ ਵੀ ਤੁਹਾਨੂੰ ਸਾਢੇ ਚਾਰ ਮੀਟਰ ਦੀ ਕੱਟ ਵਿੱਚ ਪਊਗਾ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ A K TEX ਦਾ ਰਹੂਗਾ। ਇਹ ਔਡੀ ਕਲੈਕਸ਼ਨ ਰਹਿਣ ਵਾਲੀ A K TEX the, Audi collection A K TEX ਦੀ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਜਿਹੜਾ ਸਾਢੇ ਚਾਰ ਮੀਟਰ ਦੀ ਕੱਟ ਵਿੱਚ ਪੈਣ ਵਾਲਾ ਜੀ। ਪ੍ਰਾਈਸ ਰਹੂਗਾ ਸਿਰਫ ਨੱਬੇ ਰੁਪਏ ਪਰ ਮੀਟਰ ਦੇ ਨਾਲ। ਪਿਸਤਾ ਜਿਹਾ ਕਲਰ ਹੈ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਜਿਹੇ ਇਹਦੇ ਵਿੱਚ ਪ੍ਰਿੰਟ ਮਿਲਣ ਵਾਲੇ, ਸੋਬਰ ਸਿੰਪਲ ਪ੍ਰਿੰਟ ਰਹਿਣ ਵਾਲੇ, ਸਰਦਾਰੀ ਕਲਰ ਰਹਿਣ ਵਾਲੇ ਜੀ। ਬਲੂ ਦੇ ਵਿੱਚ ਪਊਗਾ ਜੀ, ਚੈੱਕ ਕਰੋ, ਬਲੂ ਪੀਸ ਦੇ ਵਿੱਚ ਸ਼ਰਟ ਪੀਸ ਰਹੂਗਾ ਜੀ। ਇਹ ਸਿਰਫ ਨੱਬੇ ਰੁਪਏ ਪਰ ਮੀਟਰ ਦੇ ਨਾਲ ਸ਼ਰਟ ਪੀਸ ਰਹੂਗਾ ਜੀ। ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਫਰੋਜੀ ਕਲਰ ਦੇ ਵਿੱਚ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਸ਼ਰਟ ਪੀਸ ਪੈਣ ਵਾਲਾ ਜੀ ਵੀ ਤੁਹਾਨੂੰ। ਠੀਕ ਹੈ ਜੀ, ਸਿਰਫ ਨੱਬੇ ਰੁਪਏ ਪਰ ਮੀਟਰ। ਇਹ ਵਾਲਾ ਜਿਹੜਾ ਥੋੜਾ ਜਿਹਾ ਬਜ਼ੁਰਗਾਂ ਲਈ ਰਹਿਣ ਵਾਲਾ ਪੀਸ ਹੈ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਛੋਟਾ ਛੋਟਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਨੱਬੇ ਰੁਪਏ ਦੇ ਵਿੱਚ ਤੁਹਾਨੂੰ ਪੈਣ ਵਾਲੇ ਪੀਸ ਅੱਜ ਦੇ ਕੈਮਰਿਕ ਕਾਟਨ ਦੇ। ਇਹ ਵੀ ਬਿਲਕੁਲ ਛੋਟਾ ਪ੍ਰਿੰਟ ਹੈ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਪੀਸ ਰਹੂਗਾ ਜੀ, ਸਿਰਫ ਨੱਬੇ ਰੁਪਏ ਪਰ ਮੀਟਰ ਨਾਲ। ਇਹ ਵਾਲਾ ਪ੍ਰਿੰਟ ਦੇਖੋ ਜੀ, ਸੀ ਗ੍ਰੀਨ ਦੇ ਕਲਰ ਵਿੱਚ ਰਹੂਗਾ। ਪ੍ਰਿੰਟ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਸਿਰਫ ਨੱਬੇ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਸੂਟ ਪੈਣ ਵਾਲਾ ਜੀ, ਸਾਢੇ ਚਾਰ ਸੌ ਦਾ ਤੁਹਾਡਾ ਸੂਟ ਪਊਗਾ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ, ਨਿਊ ਪ੍ਰਿੰਟਿੰਗ ਆਈ ਹੈ ਜੀ, ਸਾਰੀ ਨਿਊ ਪ੍ਰਿੰਟਿੰਗ ਹੈ ਇਹ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਬਲੈਕ ਬੇਸ ਦੇ ਵਿੱਚ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। A K TEX brand ਦੇ ਪੀਸ ਰਹਿਣ ਵਾਲੇ ਆ, ਬਿਲਕੁਲ ਪਿਓਰ ਕਾਟਨ ਦੇ। ਕੋਈ ਵੀ ਸਟਾਫ ਐਦਾਂ ਦਾ ਸਟਾਫ ਨਹੀਂ ਹੈ ਕਿ ਇਹ 'ਚ ਮਿਕਸ ਸਟਾਫ ਹੋਊਗਾ ਜੀ। ਤੁਸੀਂ ਬਾਏ ਕਰਕੇ ਦੇਖੋ ਜੀ, ਬਹੁਤ ਪਿਆਰੇ ਪੀਸ ਹੈ, ਬਿਲਕੁਲ ਪਿਓਰ ਕਾਟਨ ਹੈ, ਕਿਸੇ ਵੀ ਤਰ੍ਹਾਂ ਦਾ ਮਿਕਸ ਸਟਾਫ ਨਹੀਂ ਹੈ। ਔਡੀ ਕਲੈਕਸ਼ਨ ਰਹਿਣ ਵਾਲੇ ਹੈ ਜੀ A K TEX ਦੀ। ਠੀਕ ਹੈ ਜੀ, ਬਿਲਕੁਲ ਪਿਓਰ ਕਾਟਨ ਰਹਿਣ ਵਾਲਾ ਜੀ ਇਹ। ਇਹ ਥੋੜਾ ਜਿਹਾ ਪਿੰਕ ਸ਼ੇਡ ਦੇ ਵਿੱਚ ਆਉਣ ਵਾਲਾ ਜੀ। ਇਹ ਵੀ ਚਾਰ ਸਾਢੇ ਚਾਰ ਦੇ ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਕਈ ਵਾਰੀ ਨਾ ਇੱਦਾਂ ਥੋੜੇ ਜਿਹੇ ਕੱਟ ਪੀਸਾਂ ਦੇ ਵਿੱਚ ਲਾਈਟ ਪ੍ਰਿੰਟ ਆ ਜਾਂਦਾ ਜੀ। ਠੀਕ ਹੈ ਜੀ, ਇਹ ਤਾਈਓ ਕਰਕੇ ਹੀ ਕੱਟ ਪੀਸਾਂ ਵਿੱਚ ਪੀਸ ਕੱਢੇ ਹੁੰਦੇ ਆ। ਥੋੜਾ ਬਹੁਤਾ ਡਿਫੈਕਟ ਇਹਦੇ 'ਚ ਚੱਲਦਾ ਜੀ, ਪਰ ਐਡਜਸਟਮੈਂਟ ਹੁੰਦੀ ਹੈ, ਤਾਂ ਹੀ ਇਹਨਾਂ ਦੀ ਪ੍ਰਾਈਸ ਜਿਹੜੀ ਘੱਟ ਹੁੰਦੀ ਹੈ ਜੀ। ਠੀਕ ਹੈ ਜੀ, ਇਹ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਥੋੜੀ ਮੋਟੀ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ ਕੱਟ ਪੀਸਾਂ ਵਿੱਚ। ਜੇਕਰ ਆਪਾਂ ਫਰੈਸ਼ ਪੀਸ ਲਵਾਂਗੇ ਜੀ, ਫਿਰ ਇਹਦੀ ਕੋਸਟ ਜ਼ਿਆਦਾ ਹੋ ਜਾਂਦੀ ਹੈ। ਠੀਕ ਹੈ ਜੀ, ਥੋੜਾ ਬਹੁਤਾ ਡਿਫੈਕਟ ਚੱਲਦਾ, ਜਿਵੇਂ ਕੋਈ ਲਾਈਟ ਪ੍ਰਿੰਟ ਆ ਗਿਆ, ਛੋਟਾ ਬਹੁਤਾ ਕੱਟ ਆ ਗਿਆ, ਇਸ ਕਰਕੇ ਇਹਨਾਂ ਦੀ ਜਿਹੜੀ ਪ੍ਰਾਈਸ ਹੈ ਥੋੜੀ ਘੱਟ ਲੱਗੀ ਹੁੰਦੀ ਹੈ। ਇਹ ਵਾਲਾ ਚੈੱਕ ਕਰੋ ਜੀ, ਮਹਿੰਦੀ ਸ਼ੇਡ ਦੇ ਵਿੱਚ ਰਹਿਣ ਵਾਲਾ ਹੈ, ਨਿਓਨ ਮਹਿੰਦੀ ਪ੍ਰਿੰਟ ਰਹੂਗਾ ਜੀ ਬੇਸ ਇਹਦਾ। ਪ੍ਰਿੰਟ ਵੇਖੋ, ਬਹੁਤ ਪਿਆਰਾ ਪ੍ਰਿੰਟ ਹੈ, ਲੈ ਸਕਦੇ ਹੋ ਚਾਰ ਸਾਢੇ ਚਾਰ ਦੀ ਕੱਟ ਵਿੱਚ। ਇਹ ਆਊਗਾ ਜੀ ਡਾਰਕ ਮਹਿੰਦੀ ਦੇ ਵਿੱਚ। ਪ੍ਰਿੰਟ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਤੁਹਾਨੂੰ ਪੀਸ ਪਹਿਲਾਂ ਵੀ ਦਿਖਾਇਆ ਸੀ, ਦੋ ਪੀਸ ਲੈ ਸਕਦੇ ਹੋ, ਸਾਢੇ ਚਾਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ ਜੀ ਇਹ। ਇਹ ਪਿਸਤਾ ਕਲਰ ਦੇ ਵਿੱਚ ਰਹੂਗਾ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ, ਪਿਸਤਾ ਕਲਰ ਦੇ ਵਿੱਚ ਰਹੂਗਾ ਜੀ। ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਠੀਕ ਹੈ, ਪ੍ਰਾਈਸ ਸਿਰਫ ਨੱਬੇ ਰੁਪਏ ਪਰ ਮੀਟਰ। ਇਹ ਸਕੈਨ ਬੇਸ ਦੇ ਵਿੱਚ ਆ ਗਿਆ ਜੀ, ਬੜਾ ਪਿਆਰਾ ਜਿਹਾ ਸ਼ਰਟ ਪੀਸ ਰਹੂਗੀ ਜੀ।
ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਗ੍ਰੇ ਬੇਸ ਦੇ ਵਿੱਚ ਆਉਣ ਵਾਲਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਪ੍ਰਿੰਟਿੰਗ ਸਭ ਦੀ ਬੜੀ ਪਿਆਰੀ ਜੀ ਮਿਲਣ ਵਾਲੀ ਹੈ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਮਾਰਬਲ ਪ੍ਰਿੰਟ ਆਊਗਾ ਜੀ ਗ੍ਰੇ ਬੇਸ ਦੇ ਵਿੱਚ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਸਿਰਫ ਨੱਬੇ ਰੁਪਏ ਪਰ ਮੀਟਰ ਰਹੂਗਾ ਜੀ। ਇਹ ਵਾਲੇ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਚੈੱਕ ਕਰੋ, ਫਰੋਜ਼ੀ ਕਲਰ ਦੇ ਵਿੱਚ, ਸੀ ਗ੍ਰੀਨ ਫਰੋਜ਼ੀ ਕਲਰ ਦੇ ਵਿੱਚ। ਇਹ ਵਾਲੀ ਪ੍ਰਿੰਟਿੰਗ ਦੇਖੋ ਜੀ, ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਇਹ ਤੁਸੀਂ ਚਾਰ ਮੀਟਰ ਸਾਢੇ ਚਾਰ ਮੀਟਰ ਦੀ ਕੱਟ ਵਿੱਚ ਲੈ ਸਕਦੇ ਹੋ। ਇਹ ਥੋੜਾ ਜਿਹਾ ਆਫ ਵਾਈਟ ਦੇ ਵਿੱਚ ਆ ਗਏ ਪੀਸ, ਦੋ ਪੀਸਾਂ ਵਿੱਚ ਮਿਲ ਸਕਦਾ ਤੁਹਾਨੂੰ ਆਫ ਵਾਈਟ ਵਿੱਚ, ਛੋਟਾ ਛੋਟਾ ਪ੍ਰਿੰਟ ਆ। ਬਾਕੀ ਅਸੀਂ ਡਿਜ਼ਾਈਨਿੰਗ ਕਰਕੇ ਜਿੱਦਾਂ ਦੀ ਮਰਜ਼ੀ ਲੁੱਕ ਦੇ ਸਕਦੇ ਹੋ ਤੁਸੀਂ ਸੂਟ ਨੂੰ। ਠੀਕ ਹੈ ਜੀ, ਇਸ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਕੱਟ ਪੀਸਾਂ 'ਚ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨ ਉੱਪਰ ਤੁਹਾਨੂੰ ਅਸੀਂ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਸਾਨੂੰ ਕਾਲ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਅੱਜ ਦੀ ਸਾਡੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਅਸੀਂ ਹਾਜ਼ਰ ਹੋਵਾਂਗੇ ਜੀ। ਠੀਕ ਹੈ ਜੀ, ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਜ਼ਰੂਰ ਕਰੋ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਧੰਨਵਾਦ ਜੀ ਤੁਹਾਡਾ।